ਸਤਿਗੁਰੂ ਜੀ ਦੇ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੇ ਮਰਦ ਪਿਆਰਿਓ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਫ਼-ਸਾਫ਼ ਗੁਰਬਾਣੀ ਦੇ ਵਿੱਚ ਦੱਸਿਆ ਕਿ ਨਾਮ ਤੁਲ ਕਛੁ ਅਵਰ ਨਾ ਹੋਏ, ਨਾਮ ਦੇ ਬਰਾਬਰ ਹੋਰ ਕੁਝ ਹੈ ਵੀ ਨਹੀਂ ਹੈ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਮਹਾਰਾਜ ਜੀ ਬਾਰ-ਬਾਰ ਸਮਝਾ ਗਏ ਨੇ ਕਿ ਹੇ ਜੀਵ, ਜੇ ਤੇਰਾ ਭਲਾ ਹੋਣਾ ਸਿਮਰਨ ਦੇ ਨਾਲ ਹੋਣਾ, ਨਾਮ ਦੇ ਨਾਲ ਹੋਣਾ। ਪਰ ਦਿੱਕਤ ਇਹ ਹੈ ਕਿ ਜੀਵ ਦਾ ਮਨ ਨਹੀਂ ਮੰਨਦਾ ਨਾਮ ਦੇ ਉੱਤੇ ਆ, ਗੁਰਬਾਣੀ ਦੇ ਅਭਿਆਸ ਦੇ ਉੱਤੇ ਜਾਂ ਸਿਮਰਨ ਦੇ ਉੱਤੇ। ਕਹਿੰਦਾ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਲੋਕ, ਕਹਿੰਦਾ ਐਵੇਂ ਪਤਾ ਨਹੀਂ ਲੋਕੀ ਪਾਗਲ ਹੋ ਗਏ, ਕਹਿੰਦਾ ਐਵੇਂ ਲੋਕੀ ਅੰਮ੍ਰਿਤ ਛਕ ਲੈਂਦੇ, ਏਦਾਂ ਕਹਿੰਦੇ, ਏਦਾਂ ਸੋਚਦਾ ਅੰਦਰ ਆਪੇ ਹੀ। ਕਹਿੰਦਾ ਅੰਮ੍ਰਿਤ ਛਕ ਲੈਂਦੇ ਐਵੇਂ ਮਾਲਾ ਫੜ ਕੇ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ, ਪੋਥੀਆਂ ਤੋਂ ਪਾਠ ਕਰੀ ਜਾਂਦੇ, ਇਹਦੇ ਨਾਲ ਕੀ ਮਿਲਦਾ? ਉਹਨੂੰ ਕਿ ਤੈਨੂੰ ਕੀ ਮਿਲਦਾ ਜਿਹੜਾ ਕੁਛ ਤੂੰ ਸੰਸਾਰ 'ਚ ਕਰਦਾ ਤੁਰਿਆ ਫਿਰਦਾ, ਤੈਨੂੰ ਕੀ ਮਿਲ ਗਿਆ? ਬਾਣੀ ਪੜ੍ਹਨ ਵਾਲੇ ਨੂੰ ਗੁਰੂ ਦੀ ਵਿਚਾਰ ਮਿਲਦੀ। ਇਹ ਤੋਂ ਬ੍ਰਹਮ ਵਿਚਾਰ ਲੋਕ ਜਾਣੈ ਇਹੋ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਮਹਾਰਾਜ ਗੁਰਬਾਣੀ ਨੂੰ ਇਹ ਕਹਿ ਰਹੇ, ਕਹਿੰਦੇ ਇਹ ਬ੍ਰਹਮ ਦੀ ਵਿਚਾਰ ਹੈ, ਰੱਬ ਦੀ ਗੱਲ ਹੈ। ਹੁਣ ਰੱਬ ਦੀ ਗੱਲ ਜਦੋਂ ਅੰਦਰ ਆਵੇਗੀ, ਜੈਸਾ ਸੇਵੇ ਤੈਸਾ ਹੋਏ, ਜੈਸਾ ਅੰਦਰ ਚਿੰਤਨ ਚੱਲੇਗਾ ਉਦਾਂ ਦੀ ਕਿਰਪਾ ਹੋ ਜਾਏਗੀ। ਜਦੋਂ ਬਾਣੀ ਵਿੱਚ ਇਹ ਪੰਕਤੀਆਂ ਪੜ੍ਹੇਗਾ, ਕਰ ਮਿੰਨਤ ਕਰ ਜੋਦੜੀ ਮੈਂ ਪ੍ਰਭ ਮਿਲਣਾ ਕਾ ਚਾਓ, ਚਾਅ ਪੈਦਾ ਹੋਵੇਗਾ, ਹੋਵੇਗਾ ਨਹੀਂ? ਜਦੋਂ ਬਾਣੀ 'ਚ ਆਵੇਗਾ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਦੋਂ ਇਦਾਂ ਪੜ੍ਹੇਗਾ, ਇਹਦੇ ਅੰਦਰ ਉਮਾਹ ਨਹੀਂ ਪੈਦਾ ਹੋਵੇਗਾ ਕਿ ਮੈਂ ਨਾਮ ਜਪਾਂ। ਕਿਉਂ? ਫਿਰ ਮੁਖ ਉਜਲਾ ਹੋਵੇਗਾ। ਕੇਤੀ ਛੁੱਟੀ ਨਾਲ, ਹੋਰ ਵੀ ਮੇਰੇ ਨਾਲ ਦੇ ਸਾਕ ਸੰਬੰਧੀ ਮਿੱਤਰ ਆਦਿਕ ਰਿਸ਼ਤੇਦਾਰ ਮਾਂ ਪਿਓ ਬੱਚੇ ਜੋ ਵੀ ਹਨ ਉਹ ਸਭ ਨਾਲ ਛੁੱਟ ਜਾਣਗੇ, ਕੇਤੀ ਛੁੱਟੀ ਨਾਲ। ਫਿਰ ਉਮਾਹ ਪੈਦਾ ਹੁੰਦਾ ਹੈ ਨਾ। ਕਹਿੰਦੇ ਗੁਰਬਾਣੀ ਕਿਉਂ ਪੜ੍ਹਦੇ ਹੋ? ਕਹਿੰਦੇ ਨਾਮ ਕਿਉਂ ਜਪਦੇ? ਕਿਉਂਕਿ 10 ਪਾਤਸ਼ਾਹੀਆਂ ਦਾ ਹੁਕਮ ਹੈ। ਹੁਣ ਕਿਸੇ ਬੰਦੇ ਪਿੱਛੇ ਲੱਗ ਕੇ ਥੋੜੀ ਛੱਡਣੀ ਹੈ ਬਾਣੀ ਪੜ੍ਹਨੀ, ਐਡੇ ਵੱਡੇ ਪਾਤਸ਼ਾਹ ਦਾ ਹੁਕਮ ਹੈ। ਸੋ ਅਭਿਆਸ ਦੀਆਂ ਜਿਹੜੀਆਂ ਵਿਚਾਰਾਂ ਹੁੰਦੀਆਂ ਨੇ ਨਾ, ਇਹਨਾਂ ਨੂੰ ਧਾਰਨ ਕਰਨਾ ਪੈਂਦਾ, ਇਹਨਾਂ ਨੂੰ ਮੰਨਣਾ ਪੈਂਦਾ, ਇਦਾਂ ਨਹੀਂ ਹੁੰਦਾ। ਸਰਵਣ ਮਨਨ ਨਿਧਿਆਸਨ, ਸੁਣਿਆ ਮੰਨਿਆ ਮਨ ਕੀਤਾ ਭਾਵ, ਇਹ ਕਹਿ ਰਹੇ ਮਹਾਰਾਜ। ਵੇਦਾਂਤ ਕਹਿੰਦਾ ਸਰਵਣ ਮਨਨ ਨਿਧਿਆਸਨ, ਸੁਣਿਆ ਉਹਨੂੰ ਮਨਨ ਕੀਤਾ ਵਿਚਾਰਿਆ, ਨਿਧਿਆਸਨ ਉਹਨੂੰ ਕਰਨ ਲੱਗ ਗਏ।
ਸਮਝ ਲੱਗੀ ਨਾ, ਹੈ ਨਾ? ਸ਼ਰਵਣ ਮਨਨ ਨਿਧਿਆਸਨ। ਗੁਰਬਾਣੀ ਚ ਬਚਨ ਕਰਦੇ ਮਹਾਰਾਜ, ਮਹਾਰਾਜ ਕਹਿੰਦੇ ਸੁਣਿਆ, ਮੰਨਿਆ, ਮਨ ਕੀਤਾ ਭਾਉ। ਹੈ ਸੁਣਿਆ ਪਹਿਲਾਂ ਵੀ ਭਗਤੀ ਕਰੀਦੀ ਹੈ, ਨਾਮ ਜਪੀਦਾ ਹੈ, ਬੰਦਗੀ ਕਰੀਦੀ ਹੈ। ਫਿਰ ਉਹਨੂੰ ਮੰਨਿਆ ਨਹੀਂ ਕਰਨੀ ਹੈ, ਇਦਾਂ ਨਹੀਂ ਵੀ ਸੁਣ ਕੇ ਲੰਘ ਜਾਣਾ ਹੈ। 100% ਦੇ ਵਿੱਚੋਂ 99 ਬੰਦੇ ਸੁਣ ਕੇ ਲੰਘ ਜਾਂਦੇ। ਉਹ ਅੱਛਾ ਠੀਕ ਠੀਕ, ਸਾਨੂੰ ਪਤਾ ਹੀ ਹੈ ਕਹਿੰਦੇ। ਲੋਕੀ ਕਹਿੰਦੇ ਹਾਂ ਹਾਂ ਮੈਨੂੰ ਪਤਾ ਹੀ ਹੈ, ਨਾਮ ਜਪੀਦਾ ਹੁੰਦਾ, ਕਹਿੰਦੇ ਪਾਠ ਕਰੀਦਾ ਹੁੰਦਾ, ਹਾਂ ਹਾਂ ਕਹਿੰਦੇ ਸਾਨੂੰ ਪਤਾ ਹੈ, ਕਰਦੇ ਨਹੀਂ ਹੈਗੇ, ਸਾਨੂੰ ਪਤਾ ਹੈ, ਕਹਿੰਦੇ ਹਾਂ ਹਾਂ ਕਰੀਦਾ ਹੁੰਦਾ, ਕਰੀਦਾ। ਐਂ ਇੱਦਾਂ ਵਾਲੇ ਵੀ ਹੈਗੇ। ਇੱਕ ਤਾਂ ਉਹ ਨੇ ਜਿਹੜੇ ਕਹਿੰਦੇ ਵੀ ਕੋਈ ਲੋੜ ਨਹੀਂ, ਇੱਕ ਉਹ ਨੇ ਜਿਹੜੇ ਕਹਿੰਦੇ ਹਾਂ ਹਾਂ ਕਰੀਦਾ ਹੁੰਦਾ, ਪਰ ਉਹ ਕਰਦੇ ਨਹੀਂ, ਉਹ ਵੀ ਫਸੇ ਹੋਏ ਨੇ। ਖੜੇ ਦੋਨੇ ਇੱਕੋ ਜਗ੍ਹਾ ਤੇ ਨੇ। ਉਹ ਕਹਿੰਦਾ ਨਹੀਂ ਕਰੀਦਾ ਹੁੰਦਾ, ਉਹ ਵੀ ਉੱਥੇ ਖੜਾ ਹੈ। ਇੱਕ ਕਹਿੰਦਾ ਕਰੀਦਾ ਹੁੰਦਾ, ਉਹ ਕਰਦਾ ਨਹੀਂ, ਉਹ ਵੀ ਉੱਥੇ ਖੜਾ ਹੈ। ਹੁਣ ਪਾਰ ਕਿਹੜਾ ਲੰਘੂ? ਜਿਹੜਾ ਮੰਨ ਲਿਆ, ਜਿਹਨੇ ਮਨਨ ਕੀਤਾ ਹੈ, ਜਿਹਨੇ ਮੰਨਿਆ, ਮੰਨੇ ਕੀ ਗਤ ਕਹੀ ਨਾ ਜਾਏ, ਉਹਦਾ ਭਲਾ ਹੋਣਾ 100% ਹੋਵੇਗਾ। ਜਿਹੜਾ ਬੰਦਾ ਭਗਤੀ ਤੇ ਲੱਗ ਗਿਆ ਨਾ, ਇੱਕ ਤਾਂ ਹੈ ਜਿਹੜਾ ਹਲੇ ਵਿਚਾਰਾਂ ਕਰ ਰਿਹਾ, ਪਾਠ ਕਰਿਆ ਕਰਾਂਗੇ, ਹੁਣ ਮੈਂ ਗੁਰਦੁਆਰੇ ਜਾਇਆ ਕਰੂੰ, ਹੁਣ ਮੈਂ ਨਸ਼ਾ ਛੱਡ ਦੇਣਾ, ਹੁਣ ਮੈਂ ਆਹ ਛੱਡ ਦੇਣਾ, ਹੁਣ ਮੈਂ ਇਦਾਂ ਨਹੀਂ ਕਰਿਆ ਕਰ। ਉਹ ਹਲੇ ਪਤਾ ਮੈਨੂੰ ਕਿੰਨੇ ਹੀ ਲੋਕ ਮਿਲਦੇ। ਇੱਕ ਸਾਡੇ ਉੱਥੇ ਪਿੰਡ 'ਚ ਹੁੰਦਾ ਸੀ, ਉਹ ਤੰਬਾਕੂ ਲਾਉਂਦਾ ਸੀ, ਮੂੰਹ 'ਚ ਤੰਬਾਕੂ ਲਾਉਂਦੇ ਨਾ ਲੋਕ ਖਾਂਦੇ, ਤੇ ਗੁਰੂ ਘਰੇ ਵੀ ਜਾਇਆ ਕਰੇ, ਗੁਰੂ ਘਰੇ ਜਾਣ ਲੱਗੇ ਤੰਬਾਕੂ ਬਾਹਰ ਕੱਢ ਦਿਆ ਕਰੇ। ਭਾਵਨਾ ਚੰਗੀ, ਸਾਰਾ ਕੁਝ ਚੰਗਾ, ਗੁਰੂ ਕੋ ਮੱਥਾ ਟੇਕਿਆ ਕਰੇ, ਤੇ ਕੇਸ ਕੱਟੇ ਹੋਏ ਸੀ, ਪਰਨਾ ਬੰਨ੍ਹ ਕੇ ਜਾਇਆ ਕਰੇ। ਸਾਡੇ ਨਾਲ ਪੜ੍ਹਿਆ ਸੀ, ਤੇ ਮੈਂ ਕਿਹਾ ਤੂੰ ਗੁਰੂ ਘਰੇ ਆਉਣਾ ਇੱਦਾਂ ਵੀ ਸਾਰਾ ਕੁਛ ਮੱਥਾ ਵੀ ਟੇਕਦਾ ਮਹਾਰਾਜ ਨੂੰ, ਤੇਰੀ ਸ਼ਰਧਾ ਵੀ ਹੈਗੀ ਆ, ਪਰ ਤੂੰ ਇਹ ਛੱਡਦਾ ਕਿਉਂ ਨਹੀਂ ਆ? ਜਿਹੜੇ ਤੰਬਾਕੂ ਤੰਬੂਕੂ ਉਹ ਖਾਂਦਾ ਸੀ, ਡੋਡੇ ਵੀ ਖਾਂਦਾ ਸੀ, ਡੋਡੇ ਇੱਕ ਭੁੱਕੀ ਕਹਿੰਦੇ, ਉਹ ਵੀ ਖਾਂਦਾ ਸੀ ਉਹ, ਤੇ ਉਹ ਵੀ ਖਾਂਦਾ ਸੀ ਉਹ, ਉਹਦੇ ਕੋਲੇ ਪੱਕੀ ਹੁੰਦੀ ਸੀ। ਮੈਂ ਕਿਹਾ ਇਹਨੂੰ ਛੱਡ ਦੇ। ਹਾਂ ਛੱਡਣਾ, ਕਹਿੰਦਾ ਮੈਂ ਹੁਣ ਬਸ ਅਗਲੇ ਮਹੀਨੇ ਤੋਂ ਨਾ ਬਸ ਮੈਂ ਛੱਡ ਦੇਣਾ। ਮੈਂ ਕਿਹਾ ਅੱਛਾ ਠੀਕ ਆ। ਅਗਲੇ ਮਹੀਨੇ ਮਿਲਿਆ, 3-4 ਦਿਨ ਛੱਡ ਕੇ ਫਿਰ ਲੱਗ ਜਾ ਕਰੇ, ਫਿਰ ਲੱਗ ਜਾ ਕਰੇ ਨਸ਼ੇ ਤੇ। ਮੈਂ ਕਿਹਾ ਹੁਣ ਬਸ ਮੈਂ ਬਾਬੇ ਨੂੰ ਬੇਨਤੀ ਕਰ ਰਿਹਾ, ਮਹਾਰਾਜ ਨੂੰ ਬਾਬਾ ਹੀ ਦੱਸ ਦਿਓ। ਉਹ ਬਾਬਾ ਇੱਕ ਸਤਿਕਾਰਯੋਗ ਸ਼ਬਦ ਹੈ, ਪਰ ਸਤਿਗੁਰੂ ਮਹਾਰਾਜ ਲਈ ਸ਼ਬਦ ਅੱਛਾ ਵੱਡਾ ਵਰਤੀਦਾ ਹੁੰਦਾ ਹੈ, ਵੱਡੇ ਤੋਂ ਵੱਡਾ ਵਰਤੀਦਾ ਹੁੰਦਾ। ਮੈਂ ਬਾਬੇ ਨੂੰ ਬੇਨਤੀ ਕਰੀ ਆ, ਬਸ ਬਾਬਾ ਬਸ ਕਰ ਦੇ ਕਿਰਪਾ। ਏਦਾਂ ਰੱਬ ਨੂੰ ਆਪਣਾ ਇਹ ਦੱਸਦੇ ਜਿਵੇਂ ਮਿੱਤਰ ਹੁੰਦਾ। ਮਿੱਤਰ ਉਹ ਸੰਤਾਂ ਬ੍ਰਹਮ ਗਿਆਨੀਆਂ ਦਾ ਹੈ, ਆਮ ਬੰਦੇ ਦਾ ਥੋੜ੍ਹੀ ਹੈ। ਜਿਹਦੇ ਅੰਦਰ ਔਗਣ ਨੇ, ਮੇਰੇ ਵਰਗੇ ਬੰਦੇ ਦਾ ਕੀ ਮਿੱਤਰ ਬਣਨਾ ਰੱਬ ਨੇ।
ਬਾਬਾ ਛੁਡਾ ਦੇਵੇ ਬਸ, ਕਹਿੰਦਾ ਬਾਬਾ ਐਂ ਕਰ ਦੇਵੇ। ਮੈਂ ਕਿਹਾ ਬਾਬਾ ਤੇਰਾ ਨੌਕਰ ਨਹੀਂ ਹੈਗਾ, ਉਹਦੇ ਗੱਲ ਮੰਨ ਉਹਦੀ, ਉਹ ਤੇਰੇ ਤੇ ਕਿਰਪਾ ਕਰੂਗਾ। ਇੱਦਾਂ ਤੇਰੇ ਕਹੇ ਤੇ ਨਹੀਂ ਹੋਣਾ, ਇੱਦਾਂ ਤੇਰੇ ਮਨ ਦੇ ਸੋਚੇ ਤੇ ਨਹੀਂ ਹੋਣਾ, ਉੱਦਮ ਕਰਨਾ ਪੈਣਾ, ਉੱਦਮ ਵੀ ਉਹਨੇ ਕਰਾਉਣਾ। ਪਰ ਚਰਨ ਸ਼ਰਨ ਗੁਰ ਏਕ ਪੈਡਾ ਜਾਏ ਚਲ, ਸਤਿਗੁਰ ਕੋਟ ਪੈਡਾ ਆਗਿਆ ਹੋਏ ਲੇਤ ਹੈ। ਗੁਰੂ ਸਾਹਿਬ ਨੇ ਕਿਹਾ ਮੇਰੇ ਵੱਲ ਆ ਤਾਂ ਸਹੀ, ਫੇਰ ਹੀ ਭਲਾ ਕਰਾਂਗੇ ਤੇਰਾ। ਆਉਂਦਾ ਹੈ ਨਹੀਂਗਾ। ਜੇ ਗੁਰੂ ਨੇ ਕਿਰਪਾ ਕਰਕੇ ਦਰ ਤੱਕ ਸੱਦ ਵੀ ਲਿਆ ਨਾ, ਉਹ ਤੋਂ ਅੱਗੇ ਨਹੀਂ ਜਾਂਦਾ। ਉੱਦਮ ਕਰਨਾ ਪੈਣਾ। ਉੱਦਮ ਕਰੋ, ਫਲ ਆਪੇ ਵਾਹਿਗੁਰੂ ਨੇ ਜਦੋਂ ਦੇਣਾ, ਜਿਵੇਂ ਦੇਣਾ, ਉਹਦੀ ਮੌਜ ਹੈ। ਆਪਣੇ ਵਾਲਿਆਂ ਨੂੰ ਤਾਂ ਕਾਹਲ ਇਹ ਵੀ ਪੈਂਦੀ ਕਿ ਫਟਾਫਟ ਫਲ ਦੇ ਦੇਵੇ। ਅੱਜ ਮੈਂ ਪਾਠ ਕੀਤਾ, ਅੱਛਾ ਠੀਕ ਆ ਕੀਤਾ, ਫਿਰ ਹਾਂ ਬਸ ਫਿਰ ਕੱਲ੍ਹ ਫੇਰ ਕੀਤਾ, ਫੇਰ ਕੀਤਾ, ਹੁਣ ਰੱਬ ਮੈਨੂੰ ਕੁਛ ਦਵੇ। ਕੀ ਦਵੇ ਤੈਨੂੰ? ਦੇ ਦੂਗਾ, ਸਬਰ ਰੱਖ। ਆਤਮਿਕ ਤਰੱਕੀ ਵਾਲੇ ਜਿਹੜੇ ਹੁੰਦੇ ਉਹਨਾਂ ਦੀ ਮੈਂ ਗੱਲ ਨਹੀਂ ਕਰ, ਸੰਸਾਰੀਆਂ ਦੀ ਗੱਲ ਕਰਦਾ। ਹੁਣ ਮੈਨੂੰ ਆਹ ਮਿਲ ਜੇ, ਹੁਣ ਮੈਨੂੰ ਆਹ ਮਿਲ ਜੇ। ਥੋੜ੍ਹਾ ਜਿਹਾ ਪਾਠ ਕਰਨ ਲੱਗਦੇ ਜਦੀ ਇੱਛਾਵਾਂ ਹੋਰ ਵੱਧ ਜਾਂਦੀਆਂ ਵੀ ਲਓ ਜੀ ਹੁਣ ਤਾਂ ਅਸੀਂ ਪਾਠ ਕਰਨ ਲੱਗ ਗਏ, ਹੁਣ ਤਾਂ ਸਾਡੀ ਰੱਬ ਨਾਲ ਡੀਲ ਹੋ ਗਈ, ਦੇ ਫਟਾਫਟ ਰੱਬਾ। ਇੱਦਾਂ ਹੁੰਦਾ? ਰੱਬ ਖੁਦ ਕਹੇ ਵੀ ਤੈਨੂੰ ਮੈਂ ਆਹ ਦੇਣਾ ਹੈ, ਬੰਦਾ ਕਹੇ ਨਾ ਮਹਾਰਾਜ ਜੀ ਚਰਨਾਂ 'ਚ ਰੱਖੋ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਸਿੰਘਾਂ ਨੂੰ ਐਡੇ ਐਡੇ ਅਹੁਦੇ ਦੇਣ ਨੂੰ ਤਿਆਰ ਹੋ ਜਾਂਦੇ ਮਹਾਰਾਜ ਸੱਚੇ ਪਾਤਸ਼ਾਹ, ਬਹੁਤ ਵੱਡੇ ਵੱਡੇ, ਲਓ ਵੀ ਤੁਹਾਨੂੰ ਆਹ ਅਹੁਦਾ ਦੇਣਾ ਹੈ। ਇੱਕ ਸਾਡੇ ਸਿੰਘ ਨੇ ਭਜਨ ਬੰਦਗੀ ਮਰ ਕਰਾਉਂਦੇ, ਉਹਨਾਂ ਨੂੰ ਸਤਿਗੁਰੂ ਮਹਾਰਾਜ ਕਹਿੰਦੇ ਤੁਹਾਨੂੰ ਸਿੰਘ ਸਾਹਿਬ ਲਾਉਣਾ ਹੈ। ਜਿਹੜੇ ਸਿੰਘ ਸਾਹਿਬ ਹੁੰਦੇ ਨਾ ਤਖਤ ਸਾਹਿਬਾਨਾਂ ਦੇ ਉੱਤੇ, ਇਸ ਤਰ੍ਹਾਂ ਸਿੰਘ ਸਾਹਿਬ ਹੁੰਦੇ ਜਿਹੜੇ ਸਤਿਕਾਰਯੋਗ, ਬਹੁਤ ਸਤਿਕਾਰਯੋਗ ਮੰਨੇ ਜਾਂਦੇ, ਲੋਕੀ ਸਤਿਕਾਰ ਕਰਦੇ ਉਹਨਾਂ। ਉਹਦੀ ਪਦਵੀ ਕਹਿੰਦੇ ਤੁਹਾਨੂੰ ਦਿਵਾਉਣੀ ਹੈ ਵੀ ਇੱਦਾਂ ਕਰਕੇ, ਵੀ ਵਿੱਦਿਆ ਪੜ੍ਹੀ ਹੋਈ ਉਹਨਾਂ ਨੇ ਸਾਰਾ ਕੁਝ। ਔਰ ਉਹ ਸਿੰਘ ਉਹ ਕਹਿੰਦੇ ਮਹਾਰਾਜ ਜੀ ਨਾ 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 ਨਾ। ਲੋਕੀ ਤਾਂ ਕਹਿੰਦੇ ਸਾਨੂੰ ਹਾਂ ਦਵਾਓ ਮਹਾਰਾਜ ਜੀ, ਕੋਈ ਨਾ ਕੋਈ ਵਧੀਆ ਅਹੁਦਾ ਹੋਵੇ, ਲੋਕੀ ਸਾਨੂੰ ਮੱਥੇ ਟੇਕਣ, ਸਾਡੀ ਜੈ ਜੈਕਾਰ ਹੋਵੇ। ਫਿਰ ਉਹ ਸਿੰਘ ਕਹਿੰਦੇ ਨਾ ਮਹਾਰਾਜ ਬਿਲਕੁਲ ਨਹੀਂ, ਬੇਨਤੀ ਹੈ ਸੱਚੇ ਪਾਤਸ਼ਾਹ, ਮੈਂ ਕੀ ਕਰਾਉਣਾ ਮਹਾਰਾਜ ਸਿੰਘ ਸਾਹਿਬ ਲੱਗ ਕੇ, ਮੈਂ ਤਾਂ ਭਜਨ ਬੰਦਗੀ ਕਰਾਈ ਚੱਲੋ। ਜਿਵੇਂ ਨਵਾਬ ਕਪੂਰ ਸਿੰਘ ਜੀ, ਉਹ ਕਹਿੰਦੇ ਤੁਹਾਨੂੰ ਜੀ ਨਵਾਬੀ, ਕਹਿੰਦੇ ਨਾ ਮੈਂ ਤਾਂ ਪੱਖਾ ਹੀ ਝੱਲਣਾ। ਤੇ ਸੰਗਤ ਨੇ ਕਿਹਾ ਵੀ ਕਹਿੰਦੇ ਚੰਗਾ ਜੀ ਠੀਕ ਹੈ, ਸੱਤ ਬਚਨ। ਕਹਿੰਦੇ ਪਰ ਆਹ ਪੱਖਾ ਝੱਲਣ ਦੀ ਸੇਵਾ ਨਾ ਮੇਰੇ ਤੋਂ ਲਿਓ, ਘੋੜਿਆਂ ਦੀ ਲਿੱਦ ਚੱਕਣ ਦੀ ਸੇਵਾ ਨਾ ਮੇਰੇ ਤੋਂ ਵਾਪਸ ਲਿਓ, ਇਹ ਮੈਂ ਕਰੂੰਗਾ। ਕਹਿੰਦੇ ਠੀਕ ਹੈ ਕਰਦੇ ਰਹੋ। ਇਹ ਸਿੱਖੀ ਹੈ। ਸਿੱਖ ਨੂੰ ਸਾਰਾ ਕੁਝ ਬਣਿਆ ਬਣਾ ਦਿੰਦੇ ਮਹਾਰਾਜ, ਆਪ ਦਿੰਦੇ। ਭਗਤ ਪ੍ਰਹਲਾਦ ਨੂੰ ਦਿੱਤਾ ਨਹੀਂ, ਧਰੂ ਜੀ ਨੂੰ ਦਿੱਤਾ ਨਹੀਂ, ਦਿੰਦੇ ਨਾ। ਇਹ ਨਾਮ ਜਪਣ ਦੀਆਂ ਮੈਂ ਬਖਸ਼ਿਸ਼ਾਂ ਦੱਸ ਰਿਹਾ ਤੁਹਾਨੂੰ। ਸੁਣਨ ਨੂੰ ਇਦਾਂ ਲੱਗਦਾ ਵੀ ਪਤਾ ਨਹੀਂ ਨਾਮ ਵਾਹਿਗੁਰੂ ਵਾਹਿਗੁਰੂ ਕਰਨ ਕਿਵੇਂ ਹੋ ਜਾਂਦਾ। ਇਹ ਜਦੋਂ ਹੁੰਦਾ ਉਦੋਂ ਹੀ ਹੁੰਦਾ। ਅਚਿੰਤ ਕੰਮ ਕਰਹਿ ਪ੍ਰਭ ਤਿਨ ਕੇ ਜਿਨ ਹਰ ਕਾ ਨਾਮ ਪਿਆਰਾ। ਜਿਨ੍ਹਾਂ ਨਾਲ ਨਿਤ ਖੇਡਾਂ ਹੁੰਦੀ ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਪੁੱਛੋ। ਰੱਬ ਦੇ ਨਾਮ 'ਚ ਬਖਸ਼ਿਸ਼ ਹੈ, ਰੱਬ ਦੇ ਨਾਮ ਦੇ ਵਿੱਚ ਤਾਕਤ ਹੈ। ਹੁਣ ਮੈਂ ਵੀ ਥੋੜੀ ਐਨਰਜੀ ਵੇਸਟ ਕਰੀ ਜਾਂਦਾ ਇੱਥੇ ਬੈਠਾ, ਜੇ ਹੈ ਤਾਂ ਹੀ ਕਹਿ ਰਿਹਾ। ਐਡੇ ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਸੰਤਾਂ ਨੇ ਪੁਕਾਰ ਪੁਕਾਰ ਕੇ ਧਰਤੀ ਤੇ ਆ ਕੇ ਕਿਹਾ ਹੈ। ਤੇ ਸੰਤ ਕਿਉਂ ਭੇਜਦਾ ਰੱਬ ਫਿਰ? ਸੰਤਾਂ ਬਾਰੇ ਕਿਉਂ ਆਇਆ ਗੁਰਬਾਣੀ ਦੇ ਵਿੱਚ ਫਿਰ? ਉਹ ਇਸੇ ਕਰਕੇ ਤਾਂ ਕਹਿੰਦੇ ਨੇ ਭਾਈ ਭਗਤੀ ਕਰੋ, ਨਾਮ ਜਪੋ, ਪ੍ਰਤਾਪ ਤੁਮਾਰਾ ਦੇਖ ਕੇ ਜਮਦੂਤ ਛੱਡ ਜਾਏ। ਜਦੋਂ ਰੱਬ ਦਾ ਨਾਮ ਅੰਦਰ ਪ੍ਰਗਟ ਹੁੰਦਾ, ਕਿਰਪਾ ਕਰਦਾ ਵਾਹਿਗੁਰੂ, ਫਿਰ ਜੀਵ ਦੇ ਭੁਲੇਖੇ ਟੁੱਟਦੇ ਸਾਰੇ, ਭਰਮ ਟੁੱਟਦੇ ਸਾਰੇ, ਵੀ ਵਾਹ ਬਈ ਵੱਡਾ ਵੱਡਾ ਦਾਤਾ ਰੱਬ। ਹੁਣ ਕੋਈ ਬੰਦੇ ਨੇ ਆਫੀਸਰ ਲੱਗਣਾ ਹੈ, ਪਹਿਲਾਂ ਪੜ੍ਹਾਈ ਕਰੇਗਾ, ਤਿਆਰੀ ਕਰੇਗਾ, ਕਿੰਨੇ ਸਾਲ ਪੜ੍ਹੇਗਾ, ਅੱਛੇ ਨੰਬਰ ਲਵੇਗਾ, ਫਿਰ ਅੱਗੇ ਕੋਈ ਟੈਸਟ ਦੇਵੇਗਾ, ਉਹਦੇ ਵਿੱਚ ਕਲੀਅਰ ਕਰੇਗਾ, ਉਹਦੀ ਵੀ ਤਿਆਰੀ ਕਰਨੀ ਪੈਂਦੀ, ਫਿਰ ਅੱਗੇ ਜਾ ਕੇ ਉਹਨੂੰ ਸਿਲੈਕਟ ਕੀਤਾ ਜਾਵੇਗਾ ਉਹਦੇ ਗੁਣਾਂ ਦੇ ਆਧਾਰ ਦੇ ਉੱਤੇ, ਉਹਦੀ ਕੁਆਲੀਫਿਕੇਸ਼ਨ ਦੇ ਆਧਾਰ ਦੇ ਉੱਤੇ, whatever education he's got, whatever stream he has got any degree or whatever. So ਉਹ ਫਿਰ ਮੰਨ ਲਓ ਕਿਸੇ ਨੇ IAS ਹੀ ਲੱਗਣਾ ਤਾਂ ਉਹ ਵਿੱਦਿਆ ਪ੍ਰਾਪਤ ਕਰ ਸਾਰਾ ਜਿਵੇਂ ਮੈਂ ਦੱਸਿਆ, ਫੇਰ ਹੀ ਜਾ ਕੇ ਲੱਗੇਗਾ ਨਾ। ਇਹ ਤਾਂ ਨਹੀਂ ਵੀ ਫੁਰਨਾ ਕਰ ਲਿਆ, ਅਗਲੇ ਦਿਨ ਉਹਨੂੰ ਕੁਰਸੀ ਤੇ ਬੈਠਾ, ਲਓ ਜੀ ਜ਼ਿਲ੍ਹਾ ਸਾਂਭੋ, ਡਿਸਟ੍ਰਿਕਟ ਦਾ ਲਾਤਾ DM ਵੀ ਹਾਂ ਜ਼ਿਲ੍ਹਾ ਸਾਂਭ, ਇੱਦਾਂ ਤਾਂ ਨਹੀਂ ਹੁੰਦਾ ਨਾ। ਉਹ ਭਗਤੀ ਕਰਨੀ ਪੈਂਦੀ ਹੈ, ਫਿਰ ਹੌਲੀ ਹੌਲੀ ਮਹਾਰਾਜ ਤਰੱਕੀ ਕਰਦੇ, ਹੌਲੀ ਹੌਲੀ ਤਾਂ ਕਰਦੇ, ਸਾਡੇ 'ਚ ਸਮਰੱਥਾ ਨਹੀਂ ਹੈਗੀ। ਛੋਟੇ ਬੱਚੇ ਨੂੰ ਦੇਸੀ ਘਿਓ ਖਵਾ ਦਿਓ, ਉਹਨੂੰ ਕੀ ਹੋਊਗਾ? ਪੇਟ ਖਰਾਬ ਹੋ ਜਾਊਗਾ ਨਾ। ਬੱਚਿਆਂ ਦਾ ਨਹੀਂ ਹੁੰਦਾ ਨਾ, ਆਪਾਂ ਵੀ ਬੱਚੇ ਆ, ਨਾਮ ਦੇਸੀ ਘਿਓ ਹੈ। ਆਪਾਂ ਕਹਿੰਦੇ ਨਾਮ ਆ, ਕਈ ਮੈਨੂੰ ਕਹਿੰਦੇ ਸਾਡੀ ਅਰਦਾਸ ਕਰੋ ਜੀ ਸਾਡੇ ਅੰਦਰ ਨਾਮ ਚੱਲ ਪਵੇ। ਮੈਂ ਕਿਹਾ ਨਾਮ ਜਪੇ ਤੇ ਨਾਮ ਚੱਲਣਾ ਹੈ, ਨਾਮ ਤੋਂ ਹੀ ਨਾਮ ਆਈ ਜਾਂਦਾ ਹੈ। ਨਾਮੋਂ ਹੀ ਨਾਮ ਉਪਜੈ, ਨਾਮ ਤੋਂ ਹੀ ਨਾਮ ਆਈ ਜਾਂਦਾ, ਨਾਮ ਜਪਣਾ ਪੈਂਦਾ ਹੈ। ਹਾਂਜੀ ਸਾਡੇ ਅੰਦਰ ਜੀ ਨਾਮ ਚੱਲ ਪਵੇ ਜੀ, ਨਾਮ ਚੱਲ ਪਵੇ ਜੀ। ਉਹ ਤੂੰ ਸਮਰਪਣ ਤਾਂ ਕਰ। ਕਿਵੇਂ ਸਮਰਪਣ ਕਰਨਾ? ਹਰ ਵੇਲੇ ਸਿਮਰਨ ਚ ਰਹਿ, ਹਰ ਵੇਲੇ ਗੁਰਮੰਤਰ ਦਾ ਜਾਪ ਕਰ, ਹਰ ਵੇਲੇ ਅੰਦਰ ਧਿਆਨ ਟਿਕਾ ਕੇ ਰੱਖ, ਬਾਹਰੋਂ ਕਿਰਤ ਕਰ।
ਬਾਹਰੋਂ ਆਦਾ ਕਰੋ। ਸੋ ਅੰਤਰ ਆਤਮੇ ਕਈ ਕਈ ਸਾਲ ਨਾਮ ਦੇ ਵਿੱਚ ਬਿਰਤੀ ਰੱਖਣੀ ਪੈਂਦੀ, ਇਦਾਂ ਥੋੜੀ ਹੁੰਦੀ। ਕਹਿੰਦੇ ਨਾਮ ਚੱਲ ਪਏ, ਨਾਮ ਚੱਲਣਾ ਹੀ ਤਾਂ ਸਾਰਾ ਕੁਝ ਹੈ। ਨਾਮ ਹੀ ਤਾਂ ਸਾਰਾ ਕੁਝ ਹੈ। ਮਾਈ ਮੈਂ ਧਨ ਪਾਇਓ ਹਰ ਨਾਮ, ਚੌਥੇ ਪਾਤਸ਼ਾਹ ਕਹਿੰਦੇ, ਮਨ ਮੇਰੋ ਧਾਵਨ ਤੇ ਚੂਕਿਓ, ਘਰ ਬੈਠੋ ਬਿਸਰਾਮ। ਘਰ ਬਹਿ ਗਿਆ ਕਹਿੰਦੇ ਅੰਦਰ ਆਪਣੇ। ਮਹਾਰਾਜ ਦੱਸ ਰਹੇ, ਹਿਰਦੈ ਹਰ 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 ਧੁਨ ਉਪਜੀ। ਹਿਰਦੇ ਦੇ ਵਿੱਚ ਹਰੀ ਹਰੀ ਵਾਹਿਗੁਰੂ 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 ਦੀ ਧੁਨ ਉਪਜ ਗਈ ਹੈ। ਅਵਚੇਤਨ ਜਿਹੜਾ ਮਨ ਹੈ ਉੱਥੇ ਨਾਮ ਚਲਿਆ ਗਿਆ, ਪਰ ਉਹਦੇ ਲਈ ਪਹਿਲਾਂ ਉਹਨੇ ਜਪਿਆ ਗੁਰੂ ਦੀ ਕਿਰਪਾ ਨਾਲ, ਗੁਰੂ ਤੋਂ ਨਾਮ ਲੈ ਕੇ ਜਪਿਆ। ਫਿਰ ਉਹ ਅਵਚੇਤਨ ਮਨ ਦੇ ਵਿੱਚ ਜਦੋਂ ਨਾਮ ਦੀ ਧੁਨ ਵਾਹਿਗੁਰੂ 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 ਚੱਲਦੀ ਹੈ ਤੇ ਰੋਮਾਂ ਦੇ ਵਿੱਚ ਸਾਰਿਆਂ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਹੁੰਦਾ। ਹੁਣ ਉਹ ਉਸੇ 'ਚ ਮਸਤ ਹੋਇਆ ਰਹਿੰਦਾ। ਨਾਮ ਦੀ ਮਸਤੀ ਹੈ ਨਾ, ਨਾਮ ਦੀ ਮਸਤੀ ਹੈ, ਅਸਲ 'ਚ ਤਾਂ ਨਾਮ ਦੀ ਹੀ ਮਸਤੀ ਹੈ। ਉਹਦੇ ਵਿੱਚ ਹੁਣ ਖੋਇਆ ਰਹਿੰਦਾ, ਬਰੌਨਾ ਜਿਹਾ ਹੋਇਆ ਰਹਿੰਦਾ, ਬੜਾ ਬਿਸਮਾਤ ਬਣਿਆ ਰਹਿੰਦਾ ਇਦਾਂ। ਸੋ 2.5 ਘੰਟੇ ਅਭਿਆਸ ਤਾਂ ਚਲੋ ਮੈਂ ਕਹਿਣਾ, ਬੇਨਤੀ ਕਰਦਾ ਗੁਰੂ ਸਾਹਿਬ ਦੀ ਕਿਰਪਾ ਨਾਲ ਕਿ ਭਾਈ ਕਰਿਆ ਕਰੋ, ਪਰ ਅਸਲ ਜਿਹੜੀ ਬੇਨਤੀ ਗੱਲ ਇਹ ਹੈ ਵੀ ਸਿਮਰਨ 'ਚ ਹਰ ਵੇਲੇ ਰਹਿਣਾ ਪੈਂਦਾ ਹੈ, ਫੇਰ ਜਾ ਕੇ ਨਾਮ ਅੰਦਰ ਪ੍ਰਗਟ ਹੁੰਦਾ ਹੈ। ਉਹ ਵੀ ਸਮਾਂ ਲੱਗਦਾ ਹੈ, ਅੰਦਰ ਜਾਂਦਾ ਨਾਮ, ਅੰਦਰ ਪੂਰੇ ਅੰਤਸ਼ਕਰਨ ਦੇ ਅੰਦਰ ਚਲਾ ਜਾਂਦਾ ਹੈ। ਇਹ ਚੀਜ਼ਾਂ ਨੇ ਬਹੁਤ ਕਈ ਮਿਲਦੇ, ਕਹਿੰਦੇ ਕੋਈ ਕਥਾਵਾਚਕ ਮਿਲ ਪੈਂਦੇ ਜਦੋਂ, ਜਾਂ ਕੋ ਸਾਡੇ ਅੰਦਰ ਨਾਮ ਚੱਲ ਪਵੇ। ਮੈਂ ਕਿਹਾ ਤੂੰ ਜਪਦਾ ਤਾਂ ਹੈ ਨਹੀਂਗਾ, ਤੂੰ ਤਾਂ ਕਥਾ ਕਰਕੇ ਉੱਠ ਖੜਦਾ। ਕਥਾ ਕਰੀ ਨਾਮ ਦੇ ਉੱਤੇ, ਨਾਮ ਤੇ ਲੋਕਾਂ ਨੂੰ ਦੱਸ ਵੀ ਤਾਂ ਵੀ ਨਾਮ ਜਪੋ, ਆਪ ਨਹੀਂ ਜਪਦਾ। ਗਲਤ ਗੱਲ ਤੇਰੇ ਵਾਸਤੇ। ਰਾਗੀ ਸਿੰਘ ਕਹਿੰਦੇ ਕਈ ਵਾਰੀ ਕੋਈ ਮਿੱਤਰ ਆਦਿਕ ਵੀ ਹੁੰਦੇ ਆਪਣੇ, ਚਲੋ ਉਹ ਜੀ ਬਸ ਨਾਮ ਸਾਡੇ ਅੰਦਰ ਵੀ ਜੀ ਨਾਮ ਚੱਲੇ। ਮੈਂ ਕਿਹਾ ਇਦਾਂ ਗੱਲੀ ਬਾਤੀ ਚੱਲ ਪਊਗਾ, ਗੱਲੀ ਬਾਤੀ ਚੱਲ ਪਊ, ਤੇਰੇ ਅੰਦਰ ਨਾਮ ਜਪਿਆ ਕਰ। ਜਿੰਨਾ ਟਾਈਮ ਕੀਰਤਨ ਕੀਤਾ ਇਹ ਤੂੰ ਦੁੱਗਣਾ ਟਾਈਮ ਨਾਮ ਜਪਿਆ ਕਰ। ਜੇ ਘੰਟਾ ਕੀਰਤਨ ਕੀਤਾ ਅੰਮ੍ਰਿਤ ਵੇਲੇ ਆਸਾ ਦੀ ਵਾਰ ਹੋਰ ਸਾਰਾ ਕੁਝ, 2-2.5 ਘੰਟੇ ਨਾਮ ਜਪਣ ਤੇ ਵੀ ਲਾਇਆ ਕਰ ਗੁਰਮੁਖਾ।
ਕੀਰਤਨ ਗੁਰੂ ਦਾ ਜਸ ਹੈ, ਨਾਮ ਜਪਣਾ ਗੁਰੂ ਦਾ ਹੁਕਮ ਹੈ। ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਐ ਬੁਝਾਏ ਜੀਉ। ਕਿਹੜਾ ਰਾਗੀ ਹੈ ਜਿਹੜਾ 2.5 ਘੰਟੇ ਨਾਮ ਜਪਦਾ ਹੈ? ਹੈਗਾ ਕੋਈ? ਕਿਹੜਾ ਕਥਾਵਾਚਕ ਹੈ? ਬਹੁਤ ਕੋਈ ਵਿਰਲਾ ਹੋਵੇਗਾ। ਪੁਰਾਣੇ ਟਕਸਾਲ ਦੇ ਸਿੰਘ ਜੇ ਉਹ ਕੀਰਤਨ ਵਾਲੇ ਹੁੰਦੇ ਸੀ ਜਾਂ ਕਥਾ ਵਾਲੇ ਹੁੰਦੇ ਸੀ, ਕਥਾ ਕਰਨ ਵਾਲੇ ਹੁੰਦੇ ਸੀ ਜਾਂ ਪਾਠੀ ਵੀ ਹੁੰਦੇ ਸੀ, ਉਹ ਅਭਿਆਸੀ ਹੁੰਦੇ ਸੀ ਨਾਲ। ਉਹ ਸੰਤਾਂ ਮਹਾਂਪੁਰਸ਼ਾਂ ਦੇ ਨਾਲ ਬਾਬਾ ਨੰਦ ਸਿੰਘ ਜੀ ਹੋਣੀ ਮਹਾਂਪੁਰਖ ਜਾਂ ਹੋਰ ਜਿੰਨੇ ਵੀ ਬਾਬਾ ਅਵਤਾਰ ਸਿੰਘ ਜੀ ਹੋਣੀ, ਜਦ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਹੋ ਗਏ ਜਾਂ ਹੋਰ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੀ, ਜਿੰਨੇ ਪੁਰਾਣੇ ਮਹਾਂਪੁਰਖ ਹੋਏ ਨੇ, ਉਹ ਇੱਦਾਂ ਥੋੜ੍ਹੀ ਹੁੰਦਾ ਸੀ ਵੀ ਉਹਨਾਂ ਦੇ ਨਾਲ ਦੇ ਸੇਵਾਦਾਰ ਬਸ ਕਦੀ ਸੇਵਾ ਹੀ ਕਰੀ ਜਾਂਦੇ ਸੀ, ਉਹ ਅਭਿਆਸੀ ਹੁੰਦੇ ਸੀ। ਉਹ ਹੁਣ ਬਾਬਾ ਜੀ ਆਪ ਹੀ ਨਾਮ ਨਹੀਂ ਜਪਦੇ ਤੇ ਨਾਲ ਦਿਆਂ ਨੇ ਕਿੱਥੇ ਜਪਣਾ ਹੈ? ਹੁਣ ਬਾਬਾ ਜੀ ਚਿੱਟੇ ਕੱਪੜੇ ਪਾ ਕੇ ਬਹਿ ਜਾਂਦੇ ਆ। ਬਾਬਾ ਜੀ ਨੂੰ ਪੁੱਛੋ, ਬਾਬਾ ਜੀ ਇਹ ਜਪਾ ਜਾਪ ਕੀ ਹੁੰਦਾ ਹੈ? ਕਹਿੰਦਾ ਮੈਨੂੰ ਨਹੀਂ ਪਤਾ, ਇਹ ਸਾਡੇ ਨਾਲ ਹੋਇਆ ਹੈ। ਇੱਕ ਬਾਬਾ ਸੀਗਾ ਇੰਡੀਆ ਦੇ ਵਿੱਚ, ਹਲੇ ਵੀ ਹੈਗਾ ਉਹ, ਤੇ ਉਹ ਨਾ ਕੋਈ ਪ੍ਰੇਮੀ ਸੀਗਾ। ਉਹ ਅਨਹਦ ਸ਼ਬਦ ਬਾਰੇ ਗੁਰਬਾਣੀ 'ਚ ਦੱਸਿਆ ਵੀ ਅਨਹਦ ਸੁਣੋ ਵਡਭਾਗੀ ਹੋ ਸਗਲ ਮਨੋਰਥ ਪੂਰੇ, ਵੀ ਅਨਹਦ ਸ਼ਬਦ ਨੂੰ ਸੁਣੋ ਭਾਈ, ਨਾਮ ਨੂੰ ਜਪ ਜਪ ਕੇ ਉੱਥੇ ਤੱਕ ਜਾਇਆ ਜਾਂਦਾ। ਚਲੋ ਉਹ ਕਿਤੇ ਪ੍ਰੇਮੀ ਸੀਗਾ, ਨਾਮ ਦਾ ਅਭਿਆਸੀ ਸੀਗਾ, ਉਹਨੇ ਕਿਤੇ ਪੁੱਛ ਲਿਆ ਵੀ ਬਾਬਾ ਜੀ ਨੂੰ ਪਤਾ ਹੋਊਗਾ, ਵੀ ਪੁੱਛੀਏ ਤਾਂ ਸਹੀ ਵੀ ਸਾਡੀ ਵੀ ਅਵਸਥਾ ਵਧੇ। ਉਹਨੇ ਵਿਚਾਰੇ ਨੇ ਇਸ ਭਾਵ ਨਾਲ, ਬਾਬਾ ਜੀ ਵੀ ਅਨਹਦ ਸ਼ਬਦ ਬਾਰੇ ਦੱਸੋ ਵੀ ਇੱਦਾਂ ਅਨਹਦ ਸ਼ਬਦ ਚੱਲਦਾ ਹੈ, ਕੀਰਤਨ ਸੁਣਦਾ ਹੈ ਅੰਦਰੋਂ ਦਰਗਾਹੀ। ਉਹ ਬਾਬਾ ਪਤਾ ਕੀ ਕਹਿੰਦਾ, ਦੇਖੋ ਨਲਾਇਕ ਬਾਬਾ ਇੱਕ ਨੰਬਰ ਦਾ। ਉਹ ਭਾਈ ਅਸੀਂ ਅੰਦਰੋਂ ਕੀਰਤਨ ਸੁਣ ਕੇ ਕੀ ਲੈਣਾ, ਜਦੋਂ ਸਾਡਾ ਜੀ ਕਰੂ ਕਹਿੰਦਾ ਅਸੀਂ ਟੇਪ ਰਿਕਾਰਡ ਲਾ ਲਾਂਗੇ। ਲੈ ਦੱਸ ਤੇਰਾ ਭਲਾ ਹੋ ਜੇ, ਕਹਿੰਦਾ ਅਸੀਂ ਰੇਡੀਓ ਤੇ ਸੁਣ ਲਾਂਗੇ, ਅਸੀਂ ਟੇਪ ਰਿਕਾਰਡ ਲਾ ਲਾਂਗੇ। ਮੈਂ ਕਿਹਾ ਉੱਲੂਆ, ਉਹਨੂੰ ਸਮਝ ਤਾਂ ਲੈ ਉਹ ਕਹਿ ਕੀ ਰਿਹਾ। ਤੇਰੀ ਬੁੱਧੀ ਮੋਟੀ ਹੋ ਗਈ ਹੈ ਬਾਬਾ। ਗੁਰਬਾਣੀ ਸੂਖਮ ਹੈ। ਹੁਣ ਵਿੱਚ ਸ਼ਬਦ ਵਰਤੇ ਜਾਂਦੇ ਵਰਤ, ਕਿਉਂਕਿ ਦੱਸਦੇ ਨਹੀਂ ਸਿਮਰਨ ਵਾਲੇ, ਸਿਮਰਨ ਵਾਲੇ ਆਪਦੇ ਨਾਲ ਜੋੜੀ ਜਾਂਦੇ, ਗੁਰੂ ਸਾਹਿਬ ਦੇ ਨਾਲ ਨਹੀਂ ਜੋੜਦੇ। ਫਿਰ ਜਦੋਂ ਕੋਈ ਕਹਿੰਦਾ ਤਾਂ ਫਿਰ ਚੀਕਾਂ ਮਾਰਦੇ, ਮਹਾਰਾਜ ਜੀ ਦੀ ਨਿਰੋਲ ਧਾਰਾ ਦੇ ਨਾਲ ਨਹੀਂ ਜੋੜਦੇ। ਉਹਨਾਂ ਨੂੰ ਦੱਸੋ ਵੀ ਭਾਈ ਪਹਿਲਾਂ ਖੁਦ ਅਭਿਆਸ ਕਰੋ ਕਈ ਕਈ ਸਾਲ, ਤੁਸੀਂ ਬੁੱਢੇ ਹੋ ਗਏ ਹੋ, ਹਜੇ ਤੱਕ ਤੁਹਾਨੂੰ ਅਭਿਆਸ ਦਾ ਨਹੀਂ ਪਤਾ ਲੱਗਿਆ, ਕੀਤਾ ਹੀ ਨਹੀਂ। ਉਹ ਕਰਨਾ ਕਿੱਥੋਂ ਹੈ? ਕਿਸੇ ਉਹ ਤਾਂ ਕਰਮ ਹੀ ਨਹੀਂ ਮੱਥੇ ਤੇ, ਬਾਬੇ ਬਣ ਗਏ ਬਸ। ਬ੍ਰਹਮ ਗਿਆਨੀ ਨਾਮ ਦਾ ਉਪਦੇਸ਼ ਕਰਦਾ ਹੈ। ਦੇਖੋ ਜਿੰਨੇ ਬ੍ਰਹਮ ਗਿਆਨੀ ਹੋਏ ਨੇ, ਬਾਬਾ ਅਤਰ ਸਿੰਘ ਜੀ ਨਾਮ ਦੀ ਗੱਲ ਕਰਦੇ ਸੀ, ਬਾਬਾ ਨੰਦ ਸਿੰਘ ਜੀ ਹੱਥ 'ਚ ਮਾਲਾ ਨਜ਼ਰ ਆਊ ਤੁਹਾਨੂੰ ਬਾਬਾ ਨੰਦ ਸਿੰਘ ਦੇ। ਸੰਤ ਅਤਰ ਸਿੰਘ ਜੀ ਦੀਆਂ ਜ਼ਿਆਦਾ ਤੁਹਾਨੂੰ ਜਿਹੜੀਆਂ ਤਸਵੀਰਾਂ ਨਜ਼ਰ ਆਉਣਗੀਆਂ ਇੱਧਰ ਸਮਾਧੀ 'ਚ ਆਉਣਗੀਆਂ, ਅਲੱਗ ਹੀ ਪਤਾ ਲੱਗਦਾ ਵੀ ਬ੍ਰਹਮ ਗਿਆਨੀ ਹੈ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਸੰਤ ਗਿਆਨੀ ਮੋਹਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ। ਜੀਵਨ ਬੋਲਦਾ ਹੁੰਦਾ ਹੈ, ਜੋ ਕਮਾਇਆ ਹੈ ਉਹੀ ਬਾਹਰ ਆਉਣਾ, ਦੂਜੀ ਚੀਜ਼ ਨਹੀਂ ਬਾਹਰ ਆਉਣੀ। ਹੁਣ ਕਮਾਇਆ ਤਾਂ ਹੈ ਨਹੀਂ ਕੁਛ, ਲੋਕਾਂ ਨੇ ਪੈਸੇ ਦੇ ਤੇ ਗੱਡੀਆਂ ਲੈ ਲਈਆਂ ਕਰੋੜ ਕਰੋੜ ਦੀਆਂ, ਉਹਨਾਂ 'ਚ ਬਹਿ ਜਾਂਦੇ ਏਦਾਂ, ਸੰਗਤ ਨੂੰ ਦੱਸਦੇ ਕੁਛ ਨਹੀਂ, ਅਭਿਆਸ ਦੇ ਬਾਰੇ ਤਾਂ ਪਤਾ ਹੀ ਨਹੀਂ। ਗੁਰਬਾਣੀ ਦੀ ਗਲਤ ਵਿਚਾਰ ਦੱਸਦੇ ਆ। ਗੁਰਬਾਣੀ ਕਹਿੰਦੀ ਨਾਮ ਜਪੋ, ਕਹਿੰਦੇ ਨਾਮ ਜਪਣਾ, ਉਹ ਨਾਮ ਜਪਣਾ ਮਤਲਬ ਚੰਗੇ ਕੰਮ ਕਰਨਾ, ਆਹ ਗੱਲ ਤੇ ਆ ਗਏ ਹੁਣ। ਫਿਰ ਇਹ ਨਰਕਾਂ ਨੂੰ ਜਾਣਗੇ। ਜਿਹੜਾ ਆਪਣੇ ਗੁਰੂ ਦੇ ਬਚਨ ਨੂੰ ਪਲਟ ਰਿਹਾ ਹੈ ਉਹ ਸਿੱਖ ਹੈ, ਉਹ ਬਾਬਾ ਹੈ, ਕੁਛ ਨਹੀਂ ਹੈ ਉਹ। ਕੁਛ ਨਹੀਂ, ਕੋਈ ਖਾਲਸਾ ਇਹਨਾਂ ਨੂੰ ਕੁਛ ਨਹੀਂ ਸਮਝਦਾ। ਮਸੰਦਾਂ ਨੂੰ ਤੇਲ ਦੇ ਕੜਾਹਿਆਂ 'ਚ ਤਲਿਆ ਸੀ ਮਹਾਰਾਜ ਜੀ ਨੇ। ਗੋਪਾਲ ਮੋਚਨ ਪੈਂਦਾ ਇੱਥੇ ਇੰਡੀਆ ਦੇ ਵਿੱਚ, ਆਪਣੇ ਹਰਿਆਣੇ ਦੇ ਵਿੱਚ ਕਿਤੇ। ਉਹ ਚਲੋ ਹੁਣ ਵੱਡੀ ਲੰਬੀ ਗੱਲ ਹੋ ਜਾਣੀ। ਕਹਿਣ ਦਾ ਮਤਲਬ ਭਾਈ ਅਸਲ ਚੀਜ਼ ਅਭਿਆਸ ਹੈ। ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਹਾਡੇ ਕੋਲੇ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ। ਤੁਸੀਂ ਮੇਰੀ ਇੱਕ ਬੇਨਤੀ ਮੰਨ ਲਓ, ਇੱਕ ਬੇਨਤੀ ਮੰਨ ਲਓ, ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇਹ ਉਪਦੇਸ਼ ਕਮਾਓ ਕਿ ਨਾਮ ਅਭਿਆਸ ਕਰਨਾ ਹੈ, ਕਿਵੇਂ ਕਰਨਾ ਹੈ। ਤੁਹਾਨੂੰ ਨਾਮ ਜਪਣਾ ਆਉਂਦਾ ਹੈ ਨਹੀਂ ਆਉਂਦਾ ਉਹਨੂੰ ਛੱਡੋ ਪਰੇ, ਤੁਸੀਂ ਬਸ ਬੈਠ ਕੇ ਇੱਕ ਘੰਟਾ ਵਾਹਿਗੁਰੂ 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 ਆਵਾਜ਼ਾਂ ਮਾਰਨੀਆਂ ਨੇ ਰੱਬ ਨੂੰ। ਇਹ ਸਿਮਰਨ ਤੁਹਾਡਾ ਪਾਰ ਉਤਾਰਾ ਕਰ ਦੇਗਾ, ਤੁਹਾਨੂੰ ਬਾਬੇ ਕੋਲ ਜਾਣ ਦੀ ਲੋੜ ਨਹੀਂ। ਹਾਂ, ਕੋਈ ਅੱਛੀ ਬਖਸ਼ੀ ਹੋਈ ਦਰਗਾਹੀ ਰੂਹ ਮਿਲਦੀ ਹੈ, ਉਹਦੀ ਸੰਗਤ ਜ਼ਰੂਰ ਕਰੋ। ਬਖਸ਼ੀਆਂ ਰੂਹਾਂ ਮਿਲਦੀਆਂ ਨਹੀਂ ਹੈਗੀਆਂ, ਬਹੁਤ ਔਖੀਆਂ ਨੇ ਲੱਭਣੀਆਂ। ਜੋ ਸੰਸਾਰ ਤੇ ਹੈਗੀਆਂ ਵੀ ਨੇ ਉਹ ਗੁਪਤ ਨੇ, ਉਹ ਪ੍ਰਗਟ ਨਹੀਂ ਹੁੰਦੀਆਂ। ਰੱਬ ਪ੍ਰਗਟ ਕਰਦਾ ਹੈ ਉਹਨਾਂ ਨੂੰ ਜਾਣ ਜਾਣ ਕੇ, ਹਰ ਕਾ ਭਗਤ ਪ੍ਰਗਟ ਨਹੀਂ ਛਪੈ, ਪਰ ਫਿਰ ਵੀ ਉਹ ਆਪਣਾ ਆਪਾ ਨਹੀਂ ਜਣਾਉਂਦੀ। ਉਹਨਾਂ ਨੂੰ ਸਾਰੀ ਤੁਸੀਂ ਉਹਨਾਂ ਨੂੰ ਕਹਾ ਨਹੀਂ ਸਕਦੇ ਉਹਨਾਂ ਤੋਂ ਵੀ ਤੁਸੀਂ ਮਹਾਤਮਾ ਹੋ, ਉਹਨਾਂ ਨੇ ਮੰਨਣਾ ਹੀ ਨਹੀਂ। ਉਹਨਾਂ ਨੇ ਕਹਿਣਾ ਅਸੀਂ ਤਾਂ ਬਹੁਤ ਗੰਦੇ ਹਾਂ, ਅਸੀਂ ਮਿਲੇ ਹਾਂ ਇੱਦਾਂ ਦੇ ਨਾਲ, ਸੰਤ ਕੇ ਮੰਨਦੇ ਹੀ ਨਹੀਂ ਸੀ ਹੁੰਦੇ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ ਉੱਥੇ ਬੋਰਡ ਲਿਖ ਕੇ ਲਾਇਆ ਹੈ, ਭਾਈ ਸਾਡੇ ਨਾਲ ਤਾਂ ਕਹਿੰਦੇ ਕੀੜੀ ਵੀ ਚੰਗੀ ਹੈ। ਦੇਖੋ ਬ੍ਰਹਮ ਗਿਆਨੀ ਹੋ ਕੇ ਇਦਾਂ ਦੇ ਸ਼ਬਦ ਵਰਤ ਰਹੇ, ਐਡੀ ਨਿਮਰਤਾ ਦੇ। ਅੱਜ ਕੱਲ੍ਹ ਦੇ ਬਾਬੇ ਇਦਾਂ ਹੱਥ ਰੱਖਦੇ, ਇਦਾਂ ਹੱਥ ਰੱਖਦੇ ਗੁਰੂ ਨਾਨਕ ਦੇਵ ਮਹਾਰਾਜ ਵਾਂਗੂ। ਬ੍ਰਹਮ ਗਿਆਨੀ ਦੀ ਗੱਲ ਨਹੀਂ ਮੈਂ ਕਰਦਾ, ਇਹਨਾਂ ਨਲਾਇਕਾਂ ਦੀ ਗੱਲ ਕਰਦਾ। ਇਦਾਂ ਕਰਦੇ, ਇਦਾਂ ਇਦਾਂ ਹੁੰਦੇ ਵੀ ਤੈਨੂੰ ਤੇਰੇ ਹੱਥ 'ਚੋਂ ਪ੍ਰਕਾਸ਼ ਨਿਕਲਦਾ ਵੀ ਹੈ, ਤੈਨੂੰ ਪਤਾ ਵੀ ਹੈ ਇਦਾਂ ਕਿਉਂ ਕਰੀਦਾ ਹੈ। ਅੰਦਰੋਂ ਜਿਹਦਾ ਦਸਮ ਦਵਾਰ ਜਦੋਂ ਖੁੱਲ ਜਾਂਦਾ, ਮਸਤਕ 'ਚੋਂ ਪ੍ਰਕਾਸ਼ ਪੈਂਦਾ ਰਹਿੰਦਾ ਉਹਦੇ ਹਰ ਵੇਲੇ।
ਮਹਾਤਮਾ ਦੇ ਅੰਤਰਾਤਮੇ ਪ੍ਰਕਾਸ਼ ਹੋ ਗਿਆ ਹੁੰਦਾ ਹੈ, ਉਹਦੀ ਨਾਭੀ 'ਚ ਨਾਮ ਹੁੰਦਾ ਹੈ। ਫਿਰ ਉਹ ਨਾਮ ਦਾ ਪ੍ਰਕਾਸ਼ ਪਾਉਣ ਵਾਸਤੇ ਹੱਥ ਇਦਾਂ ਕਰਦੇ, ਪ੍ਰਕਾਸ਼ ਇਹਨਾਂ ਚੋਂ ਨਿਕਲਦਾ ਕੋਈ ਨਹੀਂ, ਇਦਾਂ ਕਰ ਲੈਂਦੇ। ਮੈਂ ਪਤਾ ਨਹੀਂ ਕਿੱਥੋਂ, ਮਤਲਬ ਕੀ ਤੁਸੀਂ ਵੀ ਬੜਾ ਜਾਂਦੇ ਹੋ ਇਹਨਾਂ ਕੋਲ। ਤੁਸੀਂ ਮਹਾਰਾਜ ਦੀ ਸੰਗਤ ਕਰੋ ਭਾਈ, ਇਹਨੇ ਤੁਹਾਨੂੰ ਕੱਖ ਨਹੀਂ ਦੇਣਾ। ਅਸਲ ਬ੍ਰਹਮ ਗਿਆਨੀ ਲੱਭੋ ਜੇ ਹੈ ਮਿਲਦਾ, ਉਹ ਨਹੀਂ ਮਿਲਣਾ ਹੁਣ। ਮਹਾਤਮਾ ਲੋਕ ਗੁਪਤ ਗੁਪਤ ਹੁੰਦੇ ਜਾ ਰਹੇ, ਗੁਪਤ ਹੁੰਦੇ ਜਾ ਰਹੇ। ਉਹਨਾਂ ਨੂੰ ਮਤਲਬ ਹੀ ਨਹੀਂ, ਮਿਲਦੇ ਹੀ ਨਹੀਂ ਕਿਸੇ ਨੂੰ, ਕੋਈ ਅਸੀਂ ਕੀ ਲੈਣਾ। ਉਹ ਵਾਹਿਗੁਰੂ ਦੇ ਆਸਰੇ ਨੇ, ਠੀਕ ਹੈ ਨਾ। ਰਾਮ ਸੰਤ ਕੋ ਮਾਈ ਬਾਪ, ਜਿਹੜਾ ਰੱਬ ਹੈ ਸੰਤਾਂ ਦਾ ਮਾਤਾ ਪਿਤਾ ਤਾਂ ਰੱਬ ਹੀ ਹੈ। ਸੋ ਅਭਿਆਸ ਕਰੋ, ਜਦੋਂ ਨਾਮ ਦੀ ਕਮਾਈ ਇਕੱਠੀ ਹੋਗੀ ਆਪੇ ਸੰਤ ਮਿਲ ਪੈਣਗੇ। ਜੇ ਨਹੀਂ ਵੀ ਮਿਲਦੇ ਤਾਂ ਨਾਮ ਜਪੀ ਚੱਲੋ, ਇੱਧਰ ਉੱਧਰ ਨਾ ਭਟਕਦੇ ਤੁਰੇ ਫਿਰੋ। ਸਿਆਣਿਆਂ ਕੋਲੇ ਨਾ ਜਾਓ, ਇਹਨਾਂ ਨੇ ਤੁਹਾਨੂੰ ਕੱਖ ਨਹੀਂ ਦੇਣਾ। ਸਿਆਣਿਆਂ ਕੋਲੇ ਕੱਖ ਨਹੀਂ ਹੈਗਾ, ਕਾਲੀ ਵਿੱਦਿਆ ਹੈ, ਇਹ ਬੰਦੇ ਦਾ ਨੁਕਸਾਨ ਕਰਦੀ ਹੈ। ਇਹ ਤੋਂ ਤਾਂ ਮੈਂ ਰੋਕਦਾ, ਇਹਨਾਂ ਕੋਲੇ ਨਾ ਜਾਓ। ਗੁਰਬਾਣੀ ਰੋਕਦੀ ਹੈ, ਮੈਂ ਕੌਣ ਆ ਰੋਕਣ ਵਾਲਾ? ਸਤਿਗੁਰੂ ਜੀ ਰੋਕ ਰਹੇ ਨੇ। ਮਹਾਰਾਜ ਕਹਿੰਦੇ ਮਾਨੁਖ ਕੀ ਟੇਕ ਬਿਰਥੀ ਸਭ ਜਾਨ। ਕਹਿੰਦੇ ਬੰਦੇ ਕੋਲੇ ਜਾਣਾ ਹੈ ਨਾ, ਮੇਰਾ ਬੰਦਾ ਇਹ ਕੰਮ ਕਰੂਗਾ ਇਦਾਂ, ਕੋਈ ਤੰਤਰ ਵਿੱਦਿਆ ਆਦਿਕ ਜਾਂ ਜੋ ਵੀ whatever they are doing, ਜੋ ਵੀ ਉਹ ਕਰਦੇ ਆ, ਮੇਰਾ ਹੋ ਜਾਊਗਾ ਠੀਕ। ਕੁਛ ਨਹੀਂ ਹੋਣਾ ਤੇਰਾ। ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਇੱਕ ਭਗਵਾਨ, ਜਿਸ ਕਾ ਦੀਐ ਰਹਿ ਅਘਾਇ, ਬਹੁਰ ਨ ਤ੍ਰਿਸ਼ਨਾ ਲਾਗੈ। ਇੱਕ ਸਿੰਘ ਹੁੰਦਾ ਸੀ ਸਾਡੇ ਕੋਲ, ਉਹ ਬਾਬਾ ਜਰਨੈਲ ਸਿੰਘ ਜੀ ਹੁਣਾਂ ਨਾਲ ਰਹੇ ਹੋਏ ਸੀਗੇ। ਉਹ ਸਿੰਘ ਨਹੀਂ, ਬਹੁਤ ਤਾਂ ਵੱਡੇ ਸਿੰਘ ਕਿਹਾ ਕਿ ਮਤਲਬ ਵੱਡੇ ਭਾਈ ਸਾਹਿਬ ਜੀ ਜਾਂ ਬਾਬਾ ਜੀ ਕਹਿ ਲਓ ਜੋ ਵੀ। ਉਹ ਨਾ ਕਿਤੇ ਸਾਨੂੰ ਮਿਲੇ, ਉਹਨਾਂ ਦੀ ਸਨ 2010-11 ਚ ਮੈਨੂੰ ਮਿਲੇ ਸੀਗੇ। ਉਦੋਂ ਉਹਨਾਂ ਦੀ ਅੱਛੀ ਅਵਸਥਾ ਸੀ, ਇੰਨੀ ਅੱਛੀ ਅਵਸਥਾ ਸੀ। ਉਹ ਕਹਿੰਦੇ ਉਹ ਜਦੋਂ ਉਹ ਅਭਿਆਸ ਕਰਦੇ ਸੀ ਨਾ, ਇੰਨੇ ਉੱਚੇ ਚਲੇ ਗਏ ਸੀਗੇ, ਕੰਧਾਂ ਦੇ ਵਿੱਚੋਂ ਅੰਮ੍ਰਿਤ ਚੋਂਦਾ ਸੀ। ਹੁਣ ਕਈਆਂ ਨੂੰ ਇਹ ਗੱਲ ਹਜਮ ਨਹੀਂ ਹੋਣੀ, ਇੰਨਾ ਰਸ ਉਹਨਾਂ ਦੇ ਅੰਦਰ ਸੀ ਕੰਧਾਂ ਦੇ। ਉਹ ਕਹਿੰਦੇ ਮੈਂ ਅੰਮ੍ਰਿਤ ਚੱਟਿਆ ਹੈ, ਕੰਧ ਦੇ ਵਿੱਚ ਚੋਂਦਾ ਇਦਾਂ, ਕੰਧ ਦੇ ਵਿੱਚੋਂ। ਹੁਣ ਜਿਹਦੀ ਬੁੱਧੀ ਨੂੰ ਜਿੰਦਾ ਲੱਗਾ ਉਹਨੂੰ ਇਹ ਗੱਲ ਸਮਝ ਨਹੀਂ ਆਉਣੀ, ਜਿਹੜਾ ਕਿੰਤੂ ਪਰੰਤੂ ਵਾਲੇ। ਇਹ ਬਹੁਤ ਜਗ੍ਹਾ ਹੋਇਆ ਅੰਮ੍ਰਿਤ ਰਸ ਆਉਂਦਾ ਹੈ, ਕਈਆਂ ਦੇ ਕੰਨਾਂ ਦੇ ਵਿੱਚੋਂ ਵੀ ਚੋਣ ਲੱਗ ਜਾਂਦਾ, ਸਾਰਾ ਗਿੱਲਾ ਹੋ ਜਾਂਦਾ ਹੈ, ਅੱਖਾਂ ਦੇ ਵਿੱਚੋਂ ਵਿੱਚ ਅੰਮ੍ਰਿਤ ਆਮ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਗੁਰ ਸ਼ਬਦ ਵਿਚਾਰਾ। ਐਦਾਂ ਲੱਗੇਗਾ ਅੰਮ੍ਰਿਤ ਦੀ ਬਾਰਿਸ਼ ਹੋ ਰਹੀ, ਸਾਰੇ ਸਰੀਰ ਤੇ ਠੰਡਕ ਹੋ ਜਾਂਦੀ, ਅੰਦਰੋਂ ਅੰਮ੍ਰਿਤ ਰਸ ਡਿੱਗੀ ਜਾਊਗਾ, ਡਿੱਗੀ ਜਾਊਗਾ।
ਇਹ ਆਪਣਾ ਰਸਤਾ ਇਹ ਹੈ, ਇਹ ਸਿਆਣਿਆਂ ਵਾਲਾ ਰਸਤਾ ਹੈ ਆਪਣਾ। ਹੈਂ, ਉੱਥੇ ਸਿਆਣਾ ਜਿਹਾ ਬੈਠਾ ਹੁੰਦਾ, 50 ਉਹਨੇ ਫੋਟੋਆਂ ਲਾਈਆਂ ਹੁੰਦੀਆਂ ਪਿੱਛੇ, ਪਤਾ ਨਹੀਂ ਕਿਹੜੇ ਕਿਹੜੇ ਬਾਬੇ ਦੀ, ਕਿਹੜੀ ਕਿਹੜੀ, ਪਤਾ ਨਹੀਂ ਕੀ ਦੀ। ਫੇਰ ਉਹਨੇ ਆਪਦਾ ਤਾਮ ਝਾਮ ਰੱਖਿਆ ਹੁੰਦਾ ਹੈ। ਉਹਦੇ ਕੋਲ ਤੁਸੀਂ ਜਾਂਦੇ ਹੋ, ਉਹ ਆਪਣੇ ਆਪ ਨੂੰ ਰੱਬ ਦੱਸੀ ਜਾਂਦਾ ਉੱਥੇ ਬੈਠਾ, ਆਪਣੇ ਆਪ ਨੂੰ। ਉਹ ਕਹਿੰਦਾ ਬਸ ਮੈਂ ਹੀ ਹਾਂ। ਕਹਿੰਦਾ ਉਹਨਾਂ ਕੋ ਸਰੀਰ ਤਾਂ ਛੱਡ, ਤੇਰੀ ਗਤੀ ਨਹੀਂ ਹੋਣੀ। ਜਿਹੜੀਆਂ ਮਾੜੀਆਂ ਰੂਹਾਂ ਨੂੰ ਵਸ ਕਰਕੇ ਤੂੰ ਕੰਮ ਕਰਾਉਣਾ, ਉਹਨਾਂ ਨੇ ਹੀ ਤੇਰਾ ਲਹੂ ਪੀਣਾ ਬਾਅਦ ਵਿੱਚ, ਉਹਨਾਂ ਨੇ ਹੀ ਤੈਨੂੰ ਫੜ ਲੈਣਾ। ਚੰਗਾ, ਚਲੋ ਲੰਬੀ ਹੋ ਜਾਂਦੀ ਕਥਾ ਫਿਰ। ਸੋ ਅਭਿਆਸ ਤੇ ਆਓ, 2.5 ਘੰਟੇ ਤਾਂ ਜ਼ਰੂਰ ਲਾਓ ਭਾਈ, ਮਹਾਰਾਜ ਦਾ ਹੁਕਮ ਹੈ, ਸ਼ਹੀਦੀਆਂ ਹੋਈਆਂ ਨੇ। ਚੰਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।